ਨਰਿੰਦਰ ਮੋਦੀ ਨੇ ਇਹ ਫੈਸਲੇ ਸਾਡੇ ਤੇ ਲਾਗੂ ਕਰਾ ਕੇ ਜਾਂ ਇਹ ਮਤੇ ਪਾ ਕੇ ਜਾਂ ਜਿਹੜੇ ਕਾਨੂੰਨ ਬਣਾਏ ਨੇ, ਇਹ ਲਾਗੂ ਕਰਕੇ ਇੰਨੀ ਗੱਲ ਸਾਬਤ ਕਰਤੀ ਹੈ, ਉਹ ਗਰੀਬਾਂ ਦੀ ਹਿਤੈਸ਼ੀ ਸਰਕਾਰ ਨਹੀਂ ਹੈ, ਉਹ ਗਰੀਬਾਂ ਦੀ ਸਰਕਾਰ ਨਹੀਂ। ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਲੈਂਦਾ, ਓਨਾ ਚਿਰ ਨਾ ਤਾਂ ਅਸੀਂ ਦਿੱਲੀਓਂ ਹਟਣਾ, ਨਾ ਅਸੀਂ ਉਰੇ ਮੁਜ਼ਾਹਰੇ ਕਰਨੇ ਬੰਦ ਕਰ ਦੇਣੇ। ਤਾਂ ਨਰਿੰਦਰ ਮੋਦੀ ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸੋ ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਰ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਪੂਰੀ ਬਾਰ ਐਸੋਸੀਏਸ਼ਨ ਆਪਣਾ ਮੋਢੇ ਨਾਲ ਮੋਢਾ ਜੋੜ ਕੇ ਅੱਜ ਅੱਠ ਦਸੰਬਰ ਦਾ ਜਿਹੜਾ ਸਮਰਥਨ ਕਰ ਰਹੀ ਹੈ। ਸੋ ਸਾਡੇ ਨਾਲ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਜੁੜੇ ਹੈ, ਆਪਾਂ ਕੁਝ ਗੱਲਾਂ ਜਿਹੜੀ ਇਹਨਾਂ ਤੋਂ ਸਾਂਝੀਆਂ ਕਰਾਂਗੇ। ਸੋ ਪ੍ਰਧਾਨ ਸਾਹਿਬ, ਅੱਜ ਤੁਹਾਡੇ ਅ, ਜਿਹੜੇ ਬਾਰ ਐਸੋਸੀਏਸ਼ਨ ਦਾ ਕੀ ਮੋਟਿਵ ਲੈ ਕੇ ਅੱਜ ਤੁਸੀਂ ਚੱਕਾ ਜਾਮ ਕੀਤਾ?
ਅਸੀਂ ਦੇਖੋ, ਜਿਵੇਂ ਕਿ ਇੰਡੀਆ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਵੀ ਕਿਸਾਨ ਅੰਦੋਲਨ ਹੈ ਜਿਹੜਾ ਉਹ ਚੱਲ ਰਿਹਾ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ, ਪਰੰਤੂ ਅਜੇ ਤੱਕ ਕੇਂਦਰ ਸਰਕਾਰ ਨੇ ਕਿਸੇ ਵੀ ਕਿਸਾਨੀ ਮੰਗ ਤੇ ਕੋਈ ਧਿਆਨ ਨਹੀਂ ਦਿੱਤਾ ਤੇ ਕਾਲੇ ਕਾਨੂੰਨ ਰੱਦ ਨਹੀਂ ਕੀਤੇ। ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਗਏ ਆ, ਇਹ ਲੋਕ ਮਾਰੂ ਹੈ, ਇਹ ਹਰੇਕ ਵਰਗ ਦਾ ਨੁਕਸਾਨ ਕਰ ਰਹੇ ਆ। ਇਹਦੇ ਨਾਲ ਪੰਜਾਬ ਦੀ ਜਿਹੜੀ ਆਰਥਿਕਤਾ ਹੈ, ਉਹ ਤਬਾਹ ਹੋਣ ਦੇ ਕੰਢੇ ਆ ਜਾਊਗੀ। ਅਸੀਂ ਇਸੇ ਇਵਜ ਦੇ ਵਿੱਚ ਅੱਜ ਅਸੀਂ ਰੋਡ ਤੇ ਆਏ ਹਾਂ, ਸਾਨੂੰ ਰੋਡ ਤੇ ਆਉਣਾ ਪਿਆ। ਅਸੀਂ ਰੋਡ ਤੇ ਆ ਕੇ ਸਵੇਰ ਤੋਂ ਧਰਨਾ ਲਾ ਕੇ ਬੈਠੇ ਆ ਤਾਂ ਜੋ ਇਹ ਕਾਲੇ ਕਾਨੂੰਨ ਰੱਦ ਹੋ ਸਕਣ। ਅੱਜ ਅਸੀਂ ਇਹ ਵੀ ਇੱਥੇ ਧਰਨੇ ਦੇ ਵਿੱਚ ਇੱਕ ਮਤਾ ਪਾਸ ਕੀਤਾ ਹੈ ਅਤੇ ਖੁੱਲ੍ਹਾ ਐਲਾਨ ਅਸੀਂ ਇਹ ਕਰਦੇ ਹਾਂ ਕਿ ਜੇਕਰ ਕਿਸੇ ਵੀ ਕਿਸਾਨ ਜਥੇਬੰਦੀ ਦੇ ਉੱਤੇ ਕੋਈ ਵੀ ਕਿਸੇ ਕਿਸਮ ਦਾ ਅੰਦੋਲਨ ਦੌਰਾਨ ਪਰਚਾ ਹੁੰਦਾ ਹੈ, ਤਾਂ ਅਸੀਂ ਆਪਣੀਆਂ ਫ੍ਰੀ ਮੁਫਤ ਸੇਵਾਵਾਂ ਦੇਣ ਲਈ ਕਿਸਾਨ ਅ, ਜਥੇਬੰਦੀਆਂ ਨਾਲ ਤਿਆਰ ਹਾਂ ਅਤੇ ਸਾਡਾ ਸਾਰਾ ਵਕੀਲ ਭਾਈਚਾਰਾ ਪੂਰੇ ਤਨਦੇਹੀ ਨਾਲ ਇਸ ਅ, ਅ, ਸ਼ਰਤ ਤੇ ਅ, ਕਿਸਾਨ ਜਥੇਬੰਦੀਆਂ ਨਾਲ
ਇਹ ਸਨ ਅ, ਤਜਿੰਦਰ ਸਿੰਘ ਧੀਮਾਨ ਸਾਹਿਬ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਤੇ ਸਾਰੀ ਮੈਨੇਜਮੈਂਟ ਤੇ ਸਾਰੀ ਬਾਰ ਐਸੋਸੀਏਸ਼ਨ ਜਿਹੜੀ ਕਿਸਾਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਸੋ ਕੁਝ ਆਪਾਂ ਨਾਅਰੇ ਜਿਹੜੇ ਅੱਜ ਕਿਸਾਨੀ ਅੰਦੋਲਨ ਦੇ ਇਹਨਾਂ ਦੀਆਂ ਅਮ, ਮੁਤਾਬਿਕ ਮੂੰਹਾਂ ਦੇ ਵਿੱਚੋਂ ਆਪਾਂ ਸੁਣਾਂਗੇ। ਹਾਂਜੀ ਕੁਮਾਰ।
ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਧੱਕੇ।
ਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਰਿੰਦਰ ਮੋਦੀ ਨੇ ਇਹ ਫੈਸਲੇ ਸਾਡੇ ਤੇ ਲਾਗੂ ਕਰਾ ਕੇ ਜਾਂ ਮਤੇ ਪਾ ਕੇ ਜਾਂ ਜਿਹੜੇ ਕਾਨੂੰਨ ਬਣਾਏ ਨੇ, ਇਹ ਲਾਗੂ ਕਰਕੇ ਇੰਨੀ ਗੱਲ ਸਾਬਤ ਕਰਤੀ ਹੈ, ਉਹ ਗਰੀਬਾਂ ਦੀ ਹਿਤੈਸ਼ੀ ਸਰਕਾਰ ਨਹੀਂ ਹੈ। ਉਹ ਗਰੀਬਾਂ ਦੀ ਸਰਕਾਰ ਨਹੀਂ ਚਲਾ ਰਿਹਾ, ਉਹ ਇੱਕ ਕਠਪੁਤਲੀ ਹੈ। ਉਹ ਜੋ ਵੱਡੇ ਅਡਾਨੀਆਂ ਅੰਬਾਨੀਆਂ ਦੇ ਕਠਪੁਤਲੀ ਦੀ ਤਰ੍ਹਾਂ ਉਹਨਾਂ ਦੇ ਪਿੱਛੇ ਉਹਨਾਂ ਦਾ ਕੰਮ ਕਰਨ ਲਈ, ਉਹਨਾਂ ਨੂੰ ਵੱਡੇ ਮੁਨਾਫੇ ਦੇਣ ਲਈ, ਉਹਨਾਂ ਲਈ ਸਰਕਾਰ ਚਲਾ ਰਿਹਾ ਹੈ। ਇਹ ਵੱਡੇ ਘਰਾਣਿਆਂ ਦੀ ਸਰਕਾਰ ਹੈ, ਇਹ ਗਰੀਬ ਆਦਮੀ ਦੀ ਕੋਈ ਸਰਕਾਰ ਨਹੀਂ। ਇਹ ਕਿਸਾਨ ਮਾਰੂ ਕਰ- ਸਰਕਾਰ ਚਲਾ ਰਿਹਾ ਹੈ, ਇਹ ਕਿਸਾਨਾਂ ਦੇ ਖਿਲਾਫ ਕਿਸਾਨ ਅ, ਅ, ਸਰਕਾਰ ਚਲਾ ਰਿਹਾ ਹੈ। ਇਸ ਕਰਕੇ ਸਾਡੀ ਪੁਰਜੋਰ ਮੰਗ ਹੈ, ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਕਿਸਾਨਾਂ ਨਾਲ ਡਟ ਕੇ ਖੜੀ ਹੈ। ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਲੈਂਦਾ, ਓਨਾ ਚਿਰ ਨਾ ਤਾਂ ਅਸੀਂ ਦਿੱਲੀਓਂ ਹਟਣਾ, ਨਾ ਅਸੀਂ ਉਰੇ ਮੁਜ਼ਾਹਰੇ ਕਰਨੇ ਬੰਦ ਕਰ ਦੇਣੇ। ਤਾਂ ਨਰਿੰਦਰ ਮੋਦੀ ਨੂੰ ਹੁਣ ਤੱਕ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਕਾਨੂੰਨ ਉਹਨੇ ਸਾਨੂੰ ਮਾਰਨ ਵਾਸਤੇ ਬਣਾਏ ਨੇ, ਇਹਨੂੰ ਬੰਦ ਕਰੇ, ਉਹਨਾਂ ਨੂੰ ਵਾਪਸ ਲਵੇ। ਨਰਿੰਦਰ ਮੋਦੀ ਹਾਏ ਹਾਏ, ਹਾਏ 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 ਹਾਏ। ਨਰਿੰਦਰ ਮੋਦੀ ਹਾਏ ਹਾਏ, ਹਾਏ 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 ਹਾਏ।
ਸੋ ਜਿੱਥੇ ਕਿਸਾਨ ਭਾਈਚਾਰੇ ਵੱਲੋਂ ਅੱਜ ਦਾ ਇਹ ਅ, ਮਜ਼ਦੂਰ ਏਕਤਾ ਜਿੰਦਾਬਾਦ ਕਰਾਈ ਗਈ ਹੈ ਔਰ ਕਿਸਾਨੀ ਅੰਦੋਲਨ ਦੇ ਨਾਲ ਜਿਹੜਾ ਉਹ ਪੂਰਾ ਸਮਰਥਨ ਕੀਤਾ ਜਾ ਰਿਹਾ ਪੂਰੀ ਬਾਰ ਐਸੋਸੀਏਸ਼ਨ ਦਾ, ਉੱਥੇ ਗੁਰੂ ਨਾਨਕ ਸਾਹਿਬ ਦੇ ਲੰਗਰਾਂ ਦੀ ਜਿਹੜੀ ਗੱਲ ਹੈ, ਉਹ ਵੀ ਨਾਲ ਦੀ ਨਾਲ ਹੁੰਦੀ ਜਾ ਰਹੀ ਹੈ। ਉਧਰ ਸਾਰੇ ਜਿਹੜੇ ਜਿੰਨੇ ਵੀ ਸਾਡੇ ਪਤਵੰਤੇ ਅੱਜ ਦੇ ਬਾਰ ਐਸੋਸੀਏਸ਼ਨ ਦੇ ਉਹ ਪਤਵੰਤੇ ਸੱਜਣ ਹੈ, ਉਹ ਸਾਰੇ ਅੱਜ ਲੰਗਰ ਪ੍ਰਸ਼ਾਦਾ ਤੁਹਾਡੇ ਸਾਹਮਣੇ ਛਕਦੇ ਹੋਏ। ਸੋ ਇਸੇ ਤਰ੍ਹਾਂ ਜਿਵੇਂ ਅ, ਪ੍ਰਧਾਨ ਸਾਹਿਬ ਨੇ ਗੱਲ ਕਹੀ ਵੀ ਪੂਰਾ ਸਮਰਥਨ, ਜਦ ਤੱਕ ਮੋਦੀ ਸਾਹਿਬ ਆਪਣੇ ਕਾਨੂੰਨਾਂ ਨੂੰ ਵਾਪਸ ਨਹੀਂ ਲੈਂਦੇ, ਅਸੀਂ ਡਟੇ ਰਹਾਂਗੇ। ਚੌਵੀ ਬੰਬ ਟੀਵੀ ਦੇ ਨਾਲ ਮੈਂ ਸਿਮਰਨਜੀਤ ਸਿੰਘ ਚੀਮਾ ਤੁਹਾਡੇ ਤੋਂ ਇਜਾਜ਼ਤ ਲੈਣਾ। ਬਹੁਤ ਬਹੁਤ ਧੰਨਵਾਦ।